ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦੀ ਸਪੈਸ਼ਲ ਸ਼ੱਕਰ ਵਾਲੀ ਚਾਹ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਹੁਣ ਜੀ ਆਪਾਂ ਇੱਥੇ ਇੱਕ ਕੁੰਡਾ ਲੈ ਲਿਆ। ਕੁੰਡੇ ਦੇ ਵਿੱਚ ਆਪਾਂ ਅੱਧਾ ਇੰਚ ਦਾ ਟੁਕੜਾ ਅਦਰਕ ਦਾ ਪਾਇਆ ਤੇ ਛੋਟਾ ਜਿਹਾ ਟੁਕੜਾ ਆਪਾਂ ਦਾਲਚੀਨੀ ਦਾ ਪਾਇਆ, ਕਿਉਂਕਿ ਅੱਜ ਕੱਲ੍ਹ ਬਾਰਿਸ਼ਾਂ ਦਾ ਸੀਜ਼ਨ ਹੈ ਤੇ ਅਦਰਕ ਪਾਉਣਾ ਬਹੁਤ ਜ਼ਰੂਰੀ ਹੈ ਚਾਹ ਦੇ ਵਿੱਚ। ਤੇ ਇੱਥੇ ਆਪਾਂ ਹੁਣ ਇੱਕ ਚਮਚ ਸੌਂਫ ਦਾ ਪਾਇਆ। ਗਰਮੀਆਂ ਦੇ ਸੀਜ਼ਨ ਦੇ ਵਿੱਚ ਸੌਂਫ ਪਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਸੌਂਫ ਠੰਡੀ ਹੁੰਦੀ ਹੈ ਤੇ ਹਾਜ਼ਮੇਦਾਰ ਵੀ ਹੁੰਦੀ ਹੈ। ਹੁਣ ਬਾਰਿਸ਼ਾਂ ਦਾ ਸੀਜ਼ਨ ਚੱਲ ਰਿਹਾ, ਵੈਦਰ ਇਦਾਂ ਦਾ ਹੁੰਦਾ ਤੇ ਸੌਂਫ ਪਾਉਣੀ ਬਹੁਤ ਜ਼ਰੂਰੀ ਹੈ ਚਾਹ ਦੇ ਵਿੱਚ। ਤੇ ਹੁਣ ਆਪਾਂ ਇੱਥੇ ਤਿੰਨ ਛੋਟੀਆਂ ਇਲਾਇਚੀਆਂ ਪਾਈਆਂ ਨੇ। ਛੋਟੀ ਇਲਾਇਚੀ ਵੀ ਠੰਡੀ ਹੁੰਦੀ ਹੈ ਤੇ ਹਾਜ਼ਮੇਦਾਰ ਹੁੰਦੀ ਹੈ। ਤੇ ਦੋ ਆਪਾਂ ਲੌਂਗ ਪਾਏ ਨੇ। ਅਦਰਕ ਨੂੰ ਆਪਾਂ ਚੁੱਕ ਲਵਾਂਗੇ ਤੇ ਬਾਕੀ ਸਮਾਨ ਨੂੰ ਆਪਾਂ ਕੁੱਟ ਲਵਾਂਗੇ, ਕਿਉਂਕਿ ਜਦੋਂ ਆਪਾਂ ਸਮਾਨ ਇਸ ਤਰ੍ਹਾਂ ਕੁੰਡੀ ਦੇ ਵਿੱਚ ਕੁੱਟ ਕੇ ਚਾਹ ਬਣਾਉਂਦੇ ਆ ਨਾ, ਤੇ ਬਹੁਤ ਜ਼ਿਆਦਾ ਫਲੇਵਰ ਦਾ ਫਰਕ ਪੈਂਦਾ। ਆਪਾਂ ਅਗਰ ਮਸਾਲਾ ਪੀਸ ਕੇ ਵੀ ਰੱਖ ਲਈਏ, ਗ੍ਰਾਈਂਡ ਵੀ ਕਰ ਲਈਏ, ਤਾਂ ਉਹਦੀ ਨਾ ਸਮੈਲ ਉੱਡ ਜਾਂਦੀ ਹੈ ਪਏ ਪਏ ਦੀ, ਤੇ ਜ਼ਿਆਦਾ ਬਰੀਕ ਕਰਨ ਨਾਲ ਵੀ ਉਹਦੇ 'ਚ ਉਹ ਸਮੈਲ ਨਹੀਂ ਰਹਿੰਦੀ ਹੈਗੀ ਜਿਹੜੀ ਇਸ ਤਰ੍ਹਾਂ ਕੁੰਡੀ ਸੋਟੇ ਦੇ ਵਿੱਚ ਜਦੋਂ ਆਪਾਂ ਕੁੱਟ ਕੇ ਮਸਾਲਾ ਚਾਹ ਬਣਾਉਂਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਅਦਰਕ ਪਾ ਲਵਾਂਗੇ। ਅਦਰਕ ਨੂੰ ਹੁਣ ਆਪਾਂ ਇਹਨੂੰ ਸਾਰੇ ਸਮਾਨ ਨੂੰ ਕੁੱਟ ਲਵਾਂਗੇ। ਇਹ ਚਾਹ ਪੀਣ ਨਾਲ ਐਸਿਡ ਬਿਲਕੁਲ ਨਹੀਂ ਬਣਦਾ। ਕਈ ਮੇਰੇ ਭੈਣ ਭਰਾਵਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਚਾਹ ਪੀਂਦੇ ਹੀ ਐਸਿਡ ਬਣ ਜਾਂਦਾ, ਪਰ ਸੌਂਫ ਬਹੁਤ ਹਾਜ਼ਮੇਦਾਰ ਹੁੰਦੀ ਹੈ ਤੇ ਆਪਾਂ ਇਹਦੇ ਵਿੱਚ ਪੁਦੀਨਾ ਵੀ ਪਾਵਾਂਗੇ ਚਾਹ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਐਸਿਡ ਨਹੀਂ ਬਣਨ ਦਿੰਦੀਆਂ। ਹੁਣ ਆਪਾਂ ਪੈਨ ਲੈ ਲਵਾਂਗੇ। ਪੈਨ ਦੇ ਵਿੱਚ ਆਪਾਂ ਹੁਣ ਇੱਥੇ ਇੱਕ ਕੱਪ ਪਾਣੀ ਦਾ ਪਾਵਾਂਗੇ। ਪਾਣੀ ਨੂੰ ਉਬਾਲਾ ਆਉਣ ਦੇਵਾਂਗੇ। ਉਬਾਲਾ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਜਿਹੜਾ ਸਾਰਾ ਮਸਾਲਾ ਕੁੱਟਿਆ ਸੀਗਾ ਉਹ ਆਪਾਂ ਪਾ ਦੇਵਾਂਗੇ। ਮਸਾਲਾ ਆਪਾਂ ਠੰਡੇ ਪਾਣੀ 'ਚ ਨਹੀਂ ਪਾਉਣਾ ਹੈਗਾ। ਆਪਾਂ ਜਦੋਂ ਪਾਣੀ ਆਪਣਾ ਉਬਲਣ ਲੱਗ ਜੂ, ਆਪਾਂ ਉਸੇ ਟਾਈਮ ਹੀ ਪਾਉਣਾ। ਤੇ ਹੁਣ ਇਹਨੂੰ ਆਪਾਂ ਤਕਰੀਬਨ ਦੋ ਮਿੰਟ ਤੱਕ ਪਕਾਵਾਂਗੇ। ਇਹਨੂੰ ਢੱਕ ਕੇ ਪਕਾਵਾਂਗੇ ਆਪਾਂ ਪਾਣੀ ਨੂੰ, ਕਿਉਂਕਿ ਜਦੋਂ ਆਪਾਂ ਇਹਨੂੰ ਖੁੱਲਾ ਪਕਾਉਂਦੇ ਹਾਂ ਤਾਂ ਫਿਰ ਇਹਦੀ ਜਿਹੜੀ ਸਾਰੀ ਫਰੈਗਰੈਂਸ ਹੁੰਦੀ ਹੈ ਨਾ, ਉਹ ਉੱਡ ਜਾਂਦੀ ਹੈ, ਅਸਰ ਘੱਟ ਰਹਿੰਦਾ ਫਿਰ ਚਾਹ ਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪੰਜ ਸੱਤ ਕੁ ਪੱਤੀਆਂ ਪੁਦੀਨੇ ਦੀਆਂ ਪਾ ਦਾਂਗੇ। ਤੁਸੀਂ ਪੁਦੀਨਾ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਨਹੀਂ ਲਾਈਕ ਕਰਦੇ। ਤੇ ਹੁਣ ਇਹ ਆਪਣਾ ਦੋ ਮਿੰਟ ਤੱਕ ਪੱਕ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਡੇਢ ਚਮਚ ਪੱਤੀ ਦਾ ਪਾਇਆ। ਪੱਤੀ ਆਪਾਂ ਇੱਥੇ ਬਰੁੱਕ ਬੌਂਡ ਦੀ ਰੈੱਡ ਲੇਬਲ ਯੂਜ਼ ਕੀਤੀ ਆ। ਤੇ ਹੁਣ ਇੱਥੇ ਆਪਾਂ ਡੇਢ ਚਮਚ ਹੀ ਸ਼ੱਕਰ ਦਾ ਪਾਇਆ। ਤੁਸੀਂ ਇੱਥੇ ਸ਼ੱਕਰ ਦੇ ਥਾਵੇਂ ਚੀਨੀ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਪਰ ਆਪਾਂ ਸ਼ੱਕਰ ਪਾਈ ਹੈ ਕਿਉਂਕਿ ਹਮੇਸ਼ਾ ਆਪਣੇ ਘਰ ਦੇ ਵਿੱਚ ਸ਼ੱਕਰ ਦੀ ਚਾਹ ਹੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਹਨੂੰ ਆਪਾਂ ਥੋੜੀ ਦੇਰ ਤੱਕ ਪਕਾ ਲਵਾਂਗੇ ਚਾਹ ਨੂੰ।
ਕਿਉਂਕਿ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਦਾ ਅਸਰ ਹੈ ਜਿਹੜਾ ਉਹ ਆਪਣੇ ਪਾਣੀ ਦੇ ਵਿੱਚ ਆ ਜਾਵੇ। ਜੇਕਰ ਕਿਸੇ ਮੇਰੇ ਭੈਣ ਭਰਾ ਨੂੰ ਚਾਹ ਪੀਣ ਨਾਲ ਐਸਿਡ ਦੀ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਸੌਂਫ ਤੇ ਪੁਦੀਨਾ ਪਾ ਕੇ ਦੇਖਿਓ ਤੇ ਦੇਖਿਓ ਤੁਹਾਡੀ ਐਸਿਡ ਦੀ ਪ੍ਰੋਬਲਮ ਕਾਫੀ ਹੱਦ ਤੱਕ ਘਟ ਜੂਗੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਹਾਜ਼ਮੇ ਵਾਲੀਆਂ ਨੇ। ਚਾਹ ਹੁਣ ਆਪਣੀ ਤਕਰੀਬਨ ਪੰਜ ਛੇ ਮਿੰਟ ਤੱਕ ਪੱਕ ਚੁੱਕੀ ਹੈ ਤੇ ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦੇਵਾਂਗੇ। ਦੁੱਧ ਆਪਾਂ ਇੱਥੇ ਡੇਢ ਕੱਪ ਪਾਇਆ, ਦੋ ਕੱਪ ਆਪਾਂ ਚਾਹ ਦੇ ਬਣਾ ਕੇ ਤਿਆਰ ਕੀਤੇ ਨੇ, ਕਿਉਂਕਿ ਚਾਹ ਨੂੰ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾ ਚਾਹੀਦਾ। ਜੇ ਆਪਾਂ ਬਹੁਤ ਹੀ ਜ਼ਿਆਦਾ ਚਾਹ ਪਕਾ ਪਕਾ ਕੇ ਬਿਲਕੁਲ ਲਾਲ ਕਰ ਦਿੰਦੇ ਹਾਂ ਤਾਂ ਉਹ ਵਾਲੀ ਜਿਹੜੀ ਚਾਹ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਐਸਿਡ ਬਣਾਉਂਦੀ ਆ, ਕਿਉਂਕਿ ਅੱਜ ਕੱਲ੍ਹ ਚਾਹ ਤੋਂ ਬਿਨਾਂ ਕਿਸੇ ਦੇ ਵੀ ਗੱਡੀ ਨਹੀਂ ਚੱਲਦੀ ਹੈਗੀ। ਚਾਹ ਪੀ ਕੇ ਹੀ ਕੰਮ ਕਰਨ ਨੂੰ ਮਨ ਕਰਦਾ, ਪਰ ਆਪਾਂ ਚਾਹ ਦੇ ਨਾਲ ਨਾਲ ਆਪਾਂ ਆਪਣੀ ਥੋੜਾ ਜਿਹਾ ਸਿਹਤ ਦਾ ਵੀ ਖਿਆਲ ਕਰ ਸਕਦੇ ਹਾਂ। ਜੇ ਆਪਾਂ ਨੂੰ ਚਾਹ ਤੋਂ ਬਿਨਾਂ ਨਹੀਂ ਸਰਦਾ ਹੈਗਾ ਤਾਂ ਘੱਟੋ ਘੱਟ ਆਪਾਂ ਇੱਕ ਦੋ ਚੀਜ਼ਾਂ ਇਦਾਂ ਦੀਆਂ ਪਾ ਸਕਦੇ ਹਾਂ ਜਿਹਦੇ ਨਾਲ ਥੋੜਾ ਜਿਹਾ ਆਪਣੀ ਸਿਹਤ ਨੂੰ ਨੁਕਸਾਨ ਘੱਟ ਹੋਵੇ। ਹੁਣ ਆਪਾਂ ਚਾਹ ਨੂੰ ਫੈਂਟ ਲਵਾਂਗੇ ਆ ਪਲਟੇ ਦੀ ਮਦਦ ਦੇ ਨਾਲ। ਫੈਂਟਣ ਦੇ ਨਾਲ ਚਾਹ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਚਾਹ ਨੂੰ ਉਬਾਲਾ ਆ ਚੁੱਕਿਆ ਆਪਣੀ ਨੂੰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ। ਸੌਂਫ ਤੇ ਪੁਦੀਨਾ ਪਾਉਣ ਨਾਲ ਚਾਹ ਨਾ ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਜ਼ਿਆਦਾ। ਸਾਡੇ ਘਰ ਦੇ ਵਿੱਚ ਅਸੀਂ ਚਾਹੇ ਦੁੱਧ ਬਣਾਉਣਾ, ਚਾਹੇ ਅਸੀਂ ਚਾਹ ਬਣਾਉਣੀ ਆ, ਤੇ ਸੌਂਫ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲਦਾ। ਸੌਂਫ ਤੇ ਸਾਡੇ ਕਦੇ ਵੀ ਖਤਮ ਨਹੀਂ ਹੁੰਦੀ ਹੈਗੀ ਘਰ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ, ਆਪਾਂ ਚਾਹ ਦੇ ਵਿੱਚ ਜਿਹੜਾ ਦੁੱਧ ਆ ਉਹ ਠੰਡਾ ਨਹੀਂ ਪਾਉਣਾ ਹੈਗਾ। ਆਪਾਂ ਥੋੜਾ ਜਿਹਾ ਨਿੱਘਾ ਜਿਹਾ ਹੀ ਦੁੱਧ ਪਾਉਣਾਗਾ, ਲਿਊਕਵਾਰਮ, ਕਿਉਂਕਿ ਦੁੱਧ ਨੂੰ ਆਪਣੇ ਨੂੰ ਉਬਾਲਾ ਦਿੱਤਾ ਹੋਇਆ ਸੀਗਾ, ਇਸ ਕਰਕੇ ਦੁੱਧ ਠੰਡਾ ਨਹੀਂ ਸੀਗਾ। ਜਦੋਂ ਆਪਾਂ ਜ਼ਿਆਦਾ ਠੰਡਾ ਦੁੱਧ ਚਾਹ ਦੇ ਵਿੱਚ ਪਾਉਂਦੇ ਹਾਂ ਤਾਂ ਫਿਰ ਉਹ ਟੈਂਪਰੇਚਰ ਹੈ ਜਿਹੜਾ ਉਹ ਅਪਸੈਟ ਹੋ ਜਾਂਦਾ ਦੁੱਧ ਦਾ ਤੇ ਚਾਹ ਦਾ, ਕਿਉਂਕਿ ਚਾਹ ਆਪਣੀ ਬਹੁਤ ਜ਼ਿਆਦਾ ਉਬਲ ਰਹੀ ਹੁੰਦੀ ਹੈ ਤੇ ਦੁੱਧ ਠੰਡਾ ਹੁੰਦਾ। ਇਸ ਕਰਕੇ ਆਪਾਂ ਨੂੰ ਦੁੱਧ ਚਾਹੇ ਤੁਸੀਂ ਪਹਿਲਾਂ ਕੱਢ ਕੇ ਰੱਖ ਦਿਓ ਫਰਿੱਜ ਦੇ ਵਿੱਚੋਂ ਬਾਹਰ, ਜੇ ਤੁਸੀਂ ਦੁੱਧ ਤੁਹਾਡੇ ਕੋਲ ਠੰਡਾ ਹੀ ਦੁੱਧ ਹੈਗਾ, ਜਾਂ ਤੁਸੀਂ ਨਿੱਘਾ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮੇਰੇ ਦੱਸੇ ਹੋਏ ਤਰੀਕੇ ਨਾਲ ਤੁਸੀਂ ਵੀ ਚਾਹ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਚਾਹ ਕਿਸ ਤਰ੍ਹਾਂ ਦੀ ਬਣੀ ਤੇ ਤੁਹਾਨੂੰ ਕਿੱਦਾਂ ਲੱਗੀ ਚਾਹ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।